ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਨਿਊ ਕਲਾਸੀਕਲ ਲੁੱਕ ਦੀ ਕੋਠੀ ਹੈਗੀ। ਆ ਵੇਖੋ ਤੁਸੀਂ, ਬਾਉਂਡਰੀ ਵਾਲ ਵੇਖੋ ਪਹਿਲਾਂ, ਅੰਦਰੋਂ ਕੋਠੀ ਤੁਹਾਨੂੰ ਆਪਾਂ ਫਿਰ ਵਿਖਾਉਣੇ ਆਂਗੇ। ਕੋਠੀ ਦੇ ਨਾਲ ਦਾ ਡਿਜ਼ਾਈਨ ਹੀ ਇਸ ਵਾਲ ਨੂੰ ਦਿੱਤਾ ਹੋਇਆ ਹੈਗਾ, ਜੋ ਕਿ ਬਾਉਂਡਰੀ ਵਾਲ ਹੈਗੀ, ਜੋ ਕਿ ਬਹੁਤ ਸੋਹਣੀ ਲੁੱਕ ਦੇ ਰਹੀ ਹੈਗੀ। ਤੇ ਆਜੋ ਅੰਦਰ ਚੱਲਦੇ ਆਂਗੇ। ਆ ਵੇਖੋ ਕੋਠੀ, ਬਾਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ ਤੇ ਜਾਲੀ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਆ ਕੋਠੀ ਨੂੰ ਦੋਸਤੋ। ਤੇ ਬਾਈ ਕਹਿੰਦਾ ਪੇਂਟ ਵਗੈਰਾ ਕਰਕੇ ਰੰਗ ਵਗੈਰਾ ਕਰਨਾ ਆਪਾਂ, ਜਦੋਂ ਰੋਗਨ ਵਗੈਰਾ ਹੋ ਗਿਆ ਉਦੋਂ ਵੀ ਇਸ ਕੋਠੀ ਦੀ ਵੀਡੀਓ ਬਣਾਉਣੀ ਆ ਆਪਾਂ, ਤੇ ਬਹੁਤ ਸੋਹਣੀ ਕੋਠੀ ਲੱਗਣੀ ਆ ਦੋਸਤੋ। ਤੇ ਪੂਰੀ ਵੀਡੀਓ ਤੁਹਾਨੂੰ ਬਾਅਦ ਚ ਵੀ ਦਿਖਾਵਾਂਗੇ ਤੇ ਇੱਕ ਵਾਰ ਹੁਣ ਦਿਖਾਉਣੇ ਆਂਗੇ। ਹੁਣ ਤੁਸੀਂ ਇੱਕ ਵਾਰ ਆਪਣੀ ਝਾਤੀ ਮਾਰ ਸਕਦੇ ਹੋ, ਆਪਣੀ ਅੱਖੀਂ ਵੇਖ ਸਕਦੇ ਹੋ ਕਿਵੇਂ ਦੀ ਬਣੀ ਹੋਈ ਹੈ ਕੋਠੀ। ਤੇ ਆਹ ਵੇਖੋ, ਜੋ ਕਿ ਬਾਹਰ ਚੁੱਲ੍ਹੇ ਦੇ ਵਿੱਚ ਆਰਜੀ ਰਸੋਈ ਬਣੀ ਹੋਈ ਆ, ਇਸ ਨੂੰ ਵੀ ਕੋਠੀ ਟਾਈਪ ਦਾ ਡਿਜ਼ਾਈਨ ਦਿੱਤਾ ਹੋਇਆ, ਜੋ ਕਿ ਬਹੁਤ ਸੋਹਣੀ ਲੁੱਕ ਦੇ ਰਿਹਾ। ਇਹ ਵੀ ਤੁਹਾਨੂੰ ਆਪਾਂ ਅੰਦਰੋਂ ਦਿਖਾਵਾਂਗੇ। ਛੋਟੀ ਜਿਹੀ ਰਸੋਈ ਬਣੀ ਹੋਈ ਹੈਗੀ, ਬਹੁਤ ਸੋਹਣੀ ਲੱਗਦੀ ਹੈ। ਤੇ ਵਿਹੜੇ ਦੇ ਵਿੱਚ ਆ ਟਾਇਲ ਵਗੈਰਾ ਕਿੰਨੀ ਸੋਹਣੀ ਲੱਗ ਰਹੀ ਹੈਗੀ। ਆ ਵੇਖੋ ਕਿੰਨਾ ਸੋਹਣਾ ਕਲਾਸੀਕਲ ਲੁੱਕ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ ਇਸ ਨੂੰ ਰਸੋਈ ਨੂੰ, ਤੇ ਛੋਟੀ ਜਿਹੀ ਰਸੋਈ ਹੈਗੀ ਇਹ। ਆ ਦੇਖੋ ਟਾਇਲ ਵਗੈਰਾ ਲਾ ਕੇ ਸੈਲਫ ਵਗੈਰਾ ਕਿੰਨੀ ਸੋਹਣੀ ਲੱਗ ਰਹੀ ਹੈਗੀ, ਤੇ ਜਾਲੀ ਵਗੈਰਾ ਲੱਗੀ ਹੋਈ ਹੈਗੀ ਅੰਦਰਲੀ ਸਾਈਡ ਤੇ, ਤੇ ਖੁੱਲ੍ਹੇ ਦਰਵਾਜ਼ੇ ਰੱਖੇ ਹੋਏ ਨੇ ਹਵਾ ਵਾਲੇ। ਸੋ ਕਿਚਨ ਦੇ ਵਿੱਚ, ਜੋ ਕਿ ਰਸੋਈ ਦੇ ਵਿੱਚ ਥੋੜ੍ਹੀ ਘੁੱਟਣ ਮਹਿਸੂਸ ਹੁੰਦੀ ਹੁੰਦੀ, ਇੱਧਰ ਵਿਹੜੇ ਦੇ ਵਿੱਚ ਕੋਈ ਵੀ ਕੰਮ ਕਰਨਾ ਰਸੋਈ ਦੇ ਵਿੱਚ ਬੁੜੀਆਂ ਲੇਡੀਜ਼ ਕਰ ਸਕਦੀਆਂ ਨੇਗੀਆਂ, ਬਹੁਤ ਸੌਖਾ ਲੱਗਦਾ ਹੁੰਦਾ। ਆ ਵੇਖੋ ਦੋਸਤੋ, ਆਜੋ ਅੰਦਰ ਚੱਲਦੇ ਹਾਂ, ਅੰਦਰੋਂ ਵੀ ਵਿਖਾਉਣੇ ਤੁਹਾਨੂੰ। ਤੇ ਕੋਠੀ ਦਾ ਡਿਜ਼ਾਈਨ ਬਹੁਤ ਸੋਹਣਾ, ਅੰਦਰ ਦਾ ਪਲਾਨ ਤੁਸੀਂ ਆਪ ਵੇਖ ਸਕਦੇ ਹੋ। ਆ ਵੇਖੋ ਪੋਰਚ ਦੇ ਵਿੱਚ ਇੱਧਰ ਇੱਕ ਡਰਾਇੰਗ ਰੂਮ ਦਾ ਬਾਰ, ਜੋ ਕਿ ਦਰਵਾਜ਼ਾ ਇੱਕ ਗੇਟ ਪੋਰਚ ਦੇ ਵਿੱਚ ਰੱਖਿਆ ਹੋਇਆ, ਤੇ ਅੰਦਰਲਾ ਵਾਲਾ ਗੇਟ ਖੁੱਲ੍ਹਾ ਰੱਖਿਆ ਹੋਇਆ ਹੈਗਾ, ਜਿੱਥੇ ਕਿ ਪਰਦੇ ਪੈ ਜਾਣੇ ਨੇਗੇ। ਤੇ ਇਹ ਮੇਨ ਐਂਟਰੀ ਆ ਗਈ ਕੋਠੀ ਦੀ, ਇਹ ਮੇਨ ਐਂਟਰੀ। ਤੇ ਇਹ ਲੋਬੀ ਕਾਫੀ ਖੁੱਲ੍ਹੀ ਲੋਬੀ ਬਣੀ ਹੋਈ ਹੈਗੀ, ਸਾਹਮਣੇ ਵੇਖ ਸਕਦੇ ਹੋ। ਤੇ ਇੱਕ ਬੈਕ ਸਾਈਡ ਤੇ ਰੂਮ ਆ ਗਿਆ ਸਾਹਮਣੇ, ਤੇ ਇੱਧਰ ਰਾਈਟ ਸਾਈਡ ਤੇ ਕਿਚਨ, ਜੋ ਕਿ ਪੋਰਚ ਦੇ ਵਿੱਚ ਵਿੰਡੋ ਲੱਗੀ ਹੋਈ ਹੈ, ਸੀਸਾ ਲੱਗਣਾ। ਤੇ ਇੱਧਰ ਸਾਈਡ ਤੇ ਬਾਰ ਰੱਖਿਆ ਹੋਇਆ ਹੈਗਾ, ਇੱਧਰ ਸਾਈਡ ਤੇ ਦਰਵਾਜ਼ਾ ਰੱਖਿਆ ਹੋਇਆ ਹੈਗਾ, ਜੋ ਕਿ ਇੱਕ ਰਸੋਈ ਦਾ ਕਿਚਨ ਦਾ। ਤੇ ਇੱਧਰ ਲੈਫਟ ਸਾਈਡ ਤੇ ਡਰਾਇੰਗ ਰੂਮ, ਜੋ ਕਿ ਤੁਹਾਨੂੰ ਆਪਾਂ ਪਹਿਲਾਂ ਵੀ ਬਾਹਰ ਦਿਖਾਇਆ ਸੀਗਾ, ਜੋ ਕਿ ਇੱਕ ਪੋਰਚ ਦੇ ਵਿੱਚ ਬਾਹਰ ਰੱਖਿਆ ਹੋਇਆ, ਤੇ ਫਰੰਟ ਤੇ ਵੱਡੀ ਵਿੰਡੋ ਲੱਗੀ ਹੋਈ ਹੈਗੀ। ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ ਦੋਸਤੋ, ਤੇ ਬਹੁਤ ਸੋਹਣਾ ਪਲਾਨ ਹੈ ਅੰਦਰ ਤੋਂ ਕੋਠੀ ਦਾ, ਉਹ ਵੇਖ ਸਕਦੇ ਹੋ। ਸਾਹਮਣੇ ਇੱਕ ਬੈੱਡਰੂਮ ਤੇ ਇੱਕ ਬੈਗ ਇੱਕ ਬੈੱਡਰੂਮ ਬਣਿਆ ਹੋਇਆ ਸਾਈਡ ਤੇ, ਜੋ ਕਿ ਟੇਢਾ ਬਾਰ ਰੱਖਿਆ ਹੋਇਆ ਰਸੋਈ ਦੇ ਕਿਚਨ ਦੇ ਮਗਰਲੀ ਬੈਕ ਸਾਈਡ ਤੇ। ਆ ਵੇਖੋ, ਇਸ ਦੇ ਵਿੱਚ ਇਹ ਲੱਕੜ ਦਾ ਕੰਮ ਹਜੇ ਰਹਿੰਦਾ ਇਸ ਕੋਠੀ ਦਾ, ਲੱਕੜ ਲਿਆਂਦੀ ਪਈ ਆ ਬਾਈ ਹੋਰਾਂ ਨੇ। ਆ ਵੇਖੋ, ਤੇ ਇਹ ਬੈੱਡਰੂਮ ਹੈ ਇੱਕ, ਇੱਕ ਬੈੱਡਰੂਮ ਇਹ ਵਾਲਾ, ਜਿਸ ਦੇ ਨਾਲ ਕਿ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਤੇ ਇਸ ਦੇ ਬੈਕ ਸਾਈਡ ਤੇ ਵਿੰਡੋ ਰੱਖੀ ਹੋਈ ਹੈ ਵੱਡੀ, ਤੇ ਇਸ ਦੇ ਵਿੱਚ ਇੱਕ ਸਟੋਰ ਅਟੈਚ ਕੀਤਾ ਹੋਇਆ ਹੈਗਾ। ਆ ਵੇਖੋ ਰਾਈਟ ਸਾਈਡ ਤੇ ਜੋ ਕਿ ਇੱਧਰ ਬੈੱਡਰੂਮ ਸੀ ਜਿਸ ਦੇ ਵਿੱਚ ਲੱਕੜ ਪਈ ਸੀ, ਉਸ ਦੇ ਬੈਕ ਸਾਈਡ ਤੇ ਸਟੋਰ ਕੱਢਿਆ ਇੱਕ, ਜਿਸ ਦਾ ਕਿ ਬਾਰ ਇਸ ਬੈੱਡਰੂਮ ਦੇ ਵਿੱਚ ਹੈਗਾ। ਤੇ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਜਿਸ ਦਾ ਕਿ ਬਾਹਰ ਇੱਕ ਲੋਬੀ ਦੇ ਵਿੱਚ ਵੀ ਰੱਖਿਆ ਹੋਇਆ ਹੈਗਾ ਪੌੜੀਆਂ ਦੇ ਨੀਚੇ। ਸੋ ਬਹੁਤ ਤਰੀਕੇ ਨਾਲ ਪਲਾਨ ਬਣਾਇਆ ਹੋਇਆ ਦੋਸਤੋ। ਆਰਕੀਟੈਕਟ ਦਾ ਨੰਬਰ ਵੀ ਆਪਾਂ ਪਾਵਾਂਗੇ, ਜੇਕਰ ਤੁਹਾਨੂੰ ਵੀ ਕੋਈ ਇੱਦਾਂ ਦਾ ਨਕਸ਼ਾ ਵਗੈਰਾ ਚਾਹੀਦਾ, ਕੋਠੀ ਬਣਾਉਣੀ ਚਾਹੁੰਦੇ ਹੋ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਆਜੋ ਉੱਪਰ ਚੱਲਦੇ ਹਾਂ। ਦੇਖੋ ਪੌੜੀਆਂ ਦੇ ਨੀਚੇ ਕਿੰਨੀ ਵਧੀਆ ਟਾਇਲ ਵਗੈਰਾ ਚੜ੍ਹਾ ਕੇ ਵਾਲ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਵੇਖੋ, ਡਿਊਪਲੈਕਸ ਕੋਠੀ ਹੈ ਇਹ ਤੇ ਕਾਫੀ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਨਹੀਂ ਹੈਗਾ। ਇੰਨੀ ਲਾਈਟ ਬਹੁਤ ਘੱਟ ਕੋਠੀਆਂ ਦੇ ਵਿੱਚ ਪੈਂਦੀ ਹੁੰਦੀ ਹੈਗੀ। ਬਹੁਤ ਚਾਨਣ ਪੈ ਰਿਹਾ। ਤੇ ਆ ਦੇਖੋ, ਡਿਜ਼ਾਈਨਿੰਗ ਤੌਰ ਤੇ ਬਹੁਤ ਸੋਹਣੀ। ਇੱਥੇ ਸੀਸੇ ਫਿਕਸ ਹੋਣੇ ਨੇਗੇ, ਜੋ ਕਿ ਜੋੜੀਆਂ ਦਾ ਕੰਮ ਕਰਨਾ ਜਦੋਂ ਵੀਰ ਹੋਰਾਂ ਨੇ ਉਦੋਂ ਫਿਕਸ ਕਰਨੇ ਨੇ ਇਹ। ਤੇ ਆ ਉੱਪਰਲਾ ਪੋਰਚ ਆ ਗਿਆ। ਉੱਪਰ ਪੋਰਸ਼ਨ, ਉੱਪਰਲੀ ਲੋਬੀ ਦੇਖੋ ਦੋਸਤੋ, ਕਾਫੀ ਖੁੱਲ੍ਹੀ ਲੋਬੀ ਬਣਾਈ ਹੋਈ ਆ ਤੇ ਉੱਪਰ ਇੱਕ ਬੈੱਡਰੂਮ ਬਣਾਇਆ ਹੋਇਆ ਹੈਗਾ। ਆ ਵੇਖੋ, ਇਹ ਖੁੱਲ੍ਹਾ ਲੋਬੀ ਦਾ ਏਰੀਆ ਆ ਗਿਆ ਸਾਰਾ ਤੇ ਉੱਪਰ ਇੱਕ ਬੈੱਡਰੂਮ ਹੈਗਾ ਇਹ ਵਾਲਾ, ਜੋ ਕਿ ਨੀਚੇ ਇਸ ਦੇ ਡਰਾਇੰਗ ਰੂਮ ਆ। ਡਰਾਇੰਗ ਰੂਮ ਦੇ ਉੱਪਰ ਜੋ ਕਿ ਸੈਕੰਡ ਪੋਰਸ਼ਨ ਤੇ ਇਹ ਬੈੱਡਰੂਮ ਬਣਿਆ ਹੋਇਆ ਹੈਗਾ, ਜੋ ਕਿ ਇੱਧਰ ਬਾਲਕੋਨੀ ਸਾਹਮਣੇ ਸਾਈਡ ਤੇ ਇੱਥੇ ਸੀਸਾ ਫਿਕਸ ਹੋਣਾ ਤੇ ਇੱਕ ਡੋਰ ਰੱਖਿਆ ਜਾਣਾ ਬਾਹਰ ਨੂੰ, ਜੋ ਕਿ ਆਪਾਂ ਕਦੇ ਖੋਲ੍ਹ ਵੀ ਸਕਦੇ ਹਾਂ ਤਾਂ ਕਿ ਹਵਾ ਕ੍ਰਾਸ ਵਗੈਰਾ ਹੁੰਦੀ ਰਹੇ। ਆ ਵੇਖੋ, ਇੱਥੇ ਖੁੱਲ੍ਹਾ ਬਾਰ ਰੱਖਿਆ ਹੋਇਆ ਹੈਗਾ ਪੂਰਾ ਤੇ ਇਸ ਦੇ ਨਾਲ ਇੱਕ ਵਾਸ਼ਰੂਮ ਅਟੈਚ ਹੈਗਾ ਉੱਪਰ ਵਾਲੇ ਬੈੱਡਰੂਮ ਦੇ ਨਾਲ, ਜਿਸ ਦਾ ਕਿ ਇੱਕ ਦਰਵਾਜ਼ਾ ਜਿਹੜਾ ਗੇਟ ਹੈਗਾ ਲੋਬੀ ਦੇ ਵਿੱਚ ਵੀ ਰੱਖਿਆ ਹੋਇਆ ਹੈਗਾ ਸੈਂਟਰ ਦੇ ਵਿੱਚ, ਤਾਂ ਕਿ ਆਪਾਂ ਦੋਨੋਂ ਤੌਰ ਤੇ ਵਰਤ ਸਕੀਏ। ਬੈੱਡਰੂਮ ਦੇ ਨਾਲ ਵੀ ਅਟੈਚ ਹੈ ਤੇ ਇਧਰੋਂ ਸਾਹਮਣੇ ਉਹ ਵੇਖ ਰਹੇ ਹੋ ਲੋਬੀ ਦੇ ਨਾਲ ਵੀ ਅਟੈਚ ਕੀਤਾ ਹੋਇਆ ਹੈਗਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ। ਕੋਈ ਨਾ ਕੋਈ ਕੋਠੀ ਬਣਾਉਣੀ ਚਾਹੁੰਦਾ ਹੁੰਦਾ ਦੋਸਤ ਜਾਂ ਬਣਾ ਰਿਹਾ ਹੁੰਦਾ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ ਕੋਠੀ ਵੇਖ ਕੇ ਕਿ ਆਪਾਂ ਵੀ ਜੇਕਰ ਇੱਦਾਂ ਦੀ ਫਰੰਟ ਬਣਾਈਏ ਕੋਠੀ ਦਾ ਤਾਂ ਇੱਦਾਂ ਦੀ ਕੋਠੀ ਲੱਗਣੀ ਹੈਗੀ। ਸੋ ਪੈਸੇ ਵੀ ਲਾਉਣੇ ਹੁੰਦੇ ਨੇ ਤੇ ਪੈਸੇ ਲਾ ਵੀ ਬੈਠਦੇ ਹਾਂ, ਬਾਅਦ ਚ ਪਛਤਾਵਾ ਨਾ ਹੋਵੇ ਤਾਂ ਬਹੁਤ ਫਰਕ ਪੈਂਦਾ ਦੋਸਤੋ। ਚੀਜ਼ ਚੰਗੀ ਬਣ ਜੇ ਤਾਂ ਪੈਸੇ ਲੱਗੇ ਨਹੀਂ ਦੁਖਦੇ ਹੁੰਦੇ। ਆ ਵੇਖੋ ਸੈਕੰਡ ਪੋਰਸ਼ਨ ਤੇ ਬਾਲਕੋਨੀ ਦਾ, ਆ ਵੇਖੋ ਕਿੱਦਾਂ ਦਾ ਡਿਜ਼ਾਈਨ ਆ ਦੋਸਤੋ, ਦਿਖਾ ਰਹੇ ਹਾਂ ਤੁਹਾਨੂੰ। ਤੇ ਅੰਦਰੋਂ ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ ਇਹ। ਸੱਤ ਸੌ ਸਕੁਅਰ ਫੁੱਟ ਇਸ ਕੋਠੀ ਦਾ ਇਹ ਉੱਪਰ ਵਗਲਿਆ ਹੋਇਆ ਤੇ ਪੰਦਰਾਂ ਸੌ ਸਕੁਅਰ ਫੁੱਟ ਨੀਚੇ ਹੈ, ਟੋਟਲ ਬਾਈ ਸੌ ਸਕੁਅਰ ਫੁੱਟ ਏਰੀਆ ਇਹ। ਆ ਬੈਕ ਸਾਈਡ ਤੇ ਇਧਰੋਂ ਖਾਲੀ ਜਗ੍ਹਾ ਛੱਡੀ ਹੋਈ ਹੈ ਤੇ ਪੌੜੀਆਂ ਚੜ੍ਹੀਆਂ ਹੋਈਆਂ ਨੇਗੀਆਂ। ਆ ਵੇਖੋ ਬੈਕ ਸਾਈਡ ਤੇ ਜੋ ਕਿ ਲੋਬੀ ਦੇ ਵਿੱਚ ਹੀ ਵੱਡੀ ਵਿੰਡੋ ਲਾਈ ਹੋਈ ਹੈਗੀ ਤੇ ਉੱਪਰੋਂ ਹੀ ਵਿਖਾ ਦਿੰਨੇ ਆ ਤੁਹਾਨੂੰ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਜੇਕਰ ਇਦਾਂ ਦੀ ਤੁਸੀਂ ਵੀ ਕੋਠੀ ਪਵਾਉਣੀ ਚਾਹੁੰਦੇ ਹੋ ਜਾਂ ਡਿਜ਼ਾਈਨ ਲੈਣਾ ਚਾਹੁੰਦੇ ਹੋ ਮੈਪ, ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਆਰਕੀਟੈਕਟ ਦਾ ਨੰਬਰ ਸਕਰੀਨ ਤੇ ਪਾਵਾਂਗੇ ਦੋਸਤੋ। ਤੇ ਇਸ ਬਾਈ ਸੌ ਸਕੁਅਰ ਫੁੱਟ ਏਰੀਏ ਦੇ ਉੱਪਰ ਹੁਣ ਤੱਕ ਅਠਾਈ ਲੱਖ ਰੁਪਈਆ ਲੱਗ ਚੁੱਕਿਆ ਹੈ। ਘਰ ਵਾਲਿਆਂ ਦੇ ਕਹਿਣ ਮੁਤਾਬਕ ਅਠਾਈ ਲੱਖ ਰੁਪਏ ਹੁਣ ਤੱਕ ਲੱਗ ਚੁੱਕਿਆ ਤੇ ਤਿੰਨ ਚਾਰ ਲੱਖ ਰੁਪਇਆ ਹੋਰ ਲੱਗਣਾ, ਜੋੜੀਆਂ ਦਾ ਕੰਮ ਰਹਿੰਦਾ, ਪਲੰਬਰ ਦਾ, ਲਾਈਟ ਦਾ ਤੇ ਪੱਥਰ ਦਾ ਕੰਮ ਹੋ ਚੁੱਕਿਆ। ਮੰਨ ਕੇ ਪੈਂਤੀ ਤੇਤੀ ਤੋਂ ਚੌਂਤੀ ਲੱਖ ਰੁਪਏ ਦੇ ਵਿੱਚ ਇਹ ਕੋਠੀ ਕੰਪਲੀਟ ਹੋ ਜਾਣੀ ਹੈ ਦੋਸਤੋ। ਬਾਈ ਸੌ ਸਕੁਅਰ ਫੁੱਟ ਏਰੀਆ ਬਾਈ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਕ। ਜੇਕਰ ਤੁਹਾਨੂੰ ਸਹੀ ਲੱਗਦਾ ਜਾਂ ਕਿਵੇਂ ਲੱਗਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।